ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਥਾਨ ਬਾਬਾ ਸੁੱਖਾ ਸਿੰਘ ਜੀ ਰਾਜਪੁਰਾ ਨੀਲਪੁਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ, ਕਰੋ ਦਰਸ਼ਨ। ਉਹ ਜੀ ਇਤਿਹਾਸ ਜੋ ਬਾਬਾ ਸੁੱਖਾ ਸਿੰਘ ਜੀ ਨਾਲ ਸੰਬੰਧਿਤ ਹੈ ਜੀ, ਤੁਸੀਂ ਪੜ੍ਹ ਸਕਦੇ ਹੋ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਨਿਸ਼ਾਨ ਸਾਹਿਬ ਦੇ ਕਰੋ ਜੀ ਦਰਸ਼ਨ। ਇਹ ਅੱਜ ਦਾ ਜਿਹੜਾ ਸ੍ਰੀ ਮੁਖਵਾਕ ਹੈ ਜੀ, ਤੁਸੀਂ ਬਾਣੀ ਪੜ੍ਹ ਕੇ ਆਪਣਾ ਜਨਮ ਸਫਲਾ ਕਰ ਸਕਦੇ ਹੋ। ਤੇ ਹਰ ਮਹੀਨੇ ਦਸਵੀਂ ਜਿਹੜੀ ਆ ਮਨਾਈ ਜਾਂਦੀ ਹੈ ਜੀ। ਇਹ ਬਾਹਰੋਂ ਜਿਹੜੇ ਦਰਸ਼ਨ ਦੀਦਾਰੇ ਨੇ ਗੁਰਦੁਆਰਾ ਸਾਹਿਬ ਦੇ। ਇਹ ਗੇਟ ਹੈ ਜੀ, ਐਂਟਰਸ ਜਿਹੜੀ ਹੁੰਦੀ ਹੈ।